ਮਾਮਲਾ ਹਲਕਾ ਮਜੀਠਾ ਦੇ ਪਿੰਡ ਚਵਿੰਡਾ ਦੇਵੀ ਦਾ ਹੈ, ਜਿੱਥੇ ਦੋ ਧਿਰਾਂ ਵਿਚਕਾਰ ਹੋਈ ਲੜਾਈ, ਗੱਡੀਆਂ ਦੀ ਕੀਤੀ ਭੰਨਤੋੜ। ਪੱਤਰਕਾਰ ਦੇ ਘਰ 'ਚ ਦਾਖਲ ਹੋ ਕੇ ਕੀਮਤੀ ਸਮਾਨ ਤੇ ਗੱਡੀ ਦੀ ਭੰਨਤੋੜ ਕਰਨ ਦੇ ਲੱਗੇ ਦੋਸ਼। ਦੂਜੀ ਧਿਰ ਨੇ ਦੋਸ਼ਾਂ ਨੂੰ ਨਕਾਰਿਆ। ਉਹਨਾਂ ਕਿਹਾ ਕਿ ਮੈਂ ਇੱਕ ਪੱਤਰਕਾਰ ਹਾਂ, ਮੈਂ ਨਸ਼ਿਆਂ ਖਿਲਾਫ ਖਬਰਾਂ ਲਾਉਂਦਾ ਹਾਂ, ਤਾਂ ਕਰਕੇ ਮੇਰੇ ਤੇ ਕੀਤਾ ਹੈ ਹਮਲਾ। ਪੁਲਿਸ ਅਧਿਕਾਰੀ ਨੇ ਕਿਹਾ ਕਿ ਦਰਖਾਸਤ ਆਈ ਹੈ ਤੇ ਪੜਤਾਲ ਚੱਲ ਰਹੀ ਹੈ, ਜੋ ਤੱਥ ਸਾਹਮਣੇ ਆਉਣਗੇ ਉਸ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਹਲਕਾ ਮਜੀਠਾ ਦੇ ਪਿੰਡ ਚਵਿੰਡਾ ਦੇ ਵਿੱਚ ਦੋ ਧਿਰਾਂ ਵਿਚਾਲੇ ਆਪਸੀ ਲੜਾਈ ਦੌਰਾਨ ਗੱਡੀਆਂ ਤੇ ਕੀਮਤੀ ਸਮਾਨ ਦੀ ਭੰਨਤੋੜ ਦਾ ਮਾਮਲਾ ਸਾਹਮਣੇ ਆਇਆ ਹੈ। ਦੋਵਾਂ ਨੇ ਇੱਕ ਦੂਜੇ ਤੇ ਹਮਲਾ ਕਰਨ ਦੇ ਦੋਸ਼ ਲਾਏ ਹਨ ਤੇ ਇੱਕ ਧਿਰ ਦੇ ਵਿਅਕਤੀ ਜ਼ਖਮੀ ਹਾਲਤ ਵਿੱਚ ਹਸਪਤਾਲ ਵਿੱਚ ਦਾਖਲ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਪਹਿਲੀ ਧਿਰ ਪ੍ਰਵੀਨ ਕੁਮਾਰ ਨੇ ਦੱਸਿਆ ਕਿ ਬੀਤੀ ਰਾਤ ਵੀਹ ਪੱਚੀ ਨੌਜਵਾਨਾਂ ਨੇ ਸਾਡੇ ਘਰ ਆ ਕੇ ਤੇਜ਼ਧਾਰ ਹਥਿਆਰਾਂ ਨਾਲ ਪਰਿਵਾਰ ਤੇ ਉਹਨਾਂ ਤੇ ਹਮਲਾ ਕਰ ਦਿੱਤਾ। ਇਸ ਦੌਰਾਨ ਘਰ 'ਚ ਕੀਮਤੀ ਸਮਾਨ ਦੀ ਭੰਨਤੋੜ ਕਰ ਦਿੱਤੀ। ਇਹਨਾਂ ਨਾਲ ਸਾਡੀ ਕੋਈ ਲੜਾਈ ਝਗੜਾ ਨਹੀਂ ਹੈ। ਇਹਨਾਂ ਐਵੇਂ ਛੋਟੀ ਜਿਹੀ ਗੱਲ ਤੇ ਮੇਰਾ ਬੱਚਾ ਦੁਕਾਨ ਤੋਂ ਆ ਰਿਹਾ ਸੀ ਤੇ ਇਹਨਾਂ ਨੇ ਪਤਾ ਨਹੀਂ ਕਿਹੜੀ ਰੰਜਿਸ਼ ਸੀ, ਇਹਨਾਂ ਨੇ ਪੈ ਪਿੱਛੋਂ ਪੈਦਲ ਚੱਲ ਆ ਰਹੇ ਉਸ ਸਿਰ ਉੱਪਰ ਦਾਤਰ ਮਾਰੇ। ਜਦੋਂ ਮੇਰੇ ਤੋਂ ਪਤਾ ਲੱਗਾ, ਮੈਂ ਆਪਣੀ ਦੁਕਾਨ ਤੋਂ ਘਰ ਆਇਆ, ਕਿਉਂਕਿ ਮੈਨੂੰ ਕਿਸੇ ਨੇ ਦੱਸਿਆ ਕਿ ਤੇਰੇ ਬੇਟੇ ਦੀ ਲੜਾਈ ਹੋ ਗਈ ਹੈ ਤੇ ਬਾਕੀ ਇਹਨਾਂ ਨੇ ਮੇਰੇ ਘਰ ਆ ਕੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਵਾਸ਼ਿੰਗ ਮਸ਼ੀਨ, ਫਰਿੱਜ ਅਤੇ ਹੋਰ ਵੀ ਕੀਮਤੀ ਸਮਾਨ ਭੰਨਤੋੜ ਕੀਤੀ। ਇਹਨਾਂ ਸਾਰੇ ਘਰ ਦਾ ਸਮਾਨ ਖਤਮ ਕਰ ਦਿੱਤਾ। ਇੱਕ ਪੱਖਾ ਵੀ ਤੋੜ ਦਿੱਤਾ, ਜਿਸ ਦੀ ਦਰਖਾਸਤ ਪੁਲਿਸ ਚੌਂਕੀ ਚਵਿੰਡਾ ਦੇਵੀ ਨੂੰ ਦਿੱਤੀ ਹੈ। ਇਸ ਸਬੰਧ ਵਿੱਚ ਜੋ ਦੂਜੀ ਧਿਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ, ਮੈਂ ਇੱਕ ਪੱਤਰਕਾਰ ਹਾਂ ਤੇ ਮੈਂ ਨਸ਼ਿਆਂ ਖਿਲਾਫ ਖਬਰਾਂ ਲਾਉਂਦਾ ਹਾਂ, ਇਸ ਕਰਕੇ ਇਹਨਾਂ ਵੱਲੋਂ ਮੇਰੇ ਤੇ ਮੇਰੇ ਘਰ ਤੇ ਹਮਲਾ ਕੀਤਾ ਗਿਆ ਹੈ ਅਤੇ ਮੇਰੀ ਵੀ ਗੱਡੀ ਦੀ ਭੰਨਤੋੜ ਕੀਤੀ ਹੈ। ਇਸ ਸੰਬੰਧੀ ਜਦੋਂ ਚੌਂਕੀ ਇੰਚਾਰਜ ਨਾਲ ਸੰਪਰਕ ਕੀਤਾ, ਉਹਨਾਂ ਦੱਸਿਆ ਕਿ ਦਰਖਾਸਤ ਆਈ ਹੈ ਤੇ ਪੜਤਾਲ ਜਾਰੀ ਹੈ, ਤੱਥਾਂ ਦੇ ਆਧਾਰ ਤੇ ਜੋ ਸੱਚਾਈ ਸਾਹਮਣੇ ਆਵੇਗੀ ਉਸ ਦੀ ਕਾਰਵਾਈ ਕੀਤੀ ਜਾਵੇਗੀ। ਇਸ ਦੇ ਸਬੰਧ ਵਿੱਚ ਸੋਨੂੰ ਫੱਤੂ ਭੀਲੀਆ ਤੇ ਸਿੱਧੂ ਜੈਂਤੀਪੁਰ ਦੀ ਖਾਸ report, Public Prime T V, Chawinda Devi.
Praveen Kumar ਨਾਮ ਹੈ, ਪਿੰਡ ਚਵਿੰਡਾ ਦੇਵੀ ਦਾ ਰਹਿਣ ਵਾਲਾ ਮੈਂ।
ਕੀ ਮਾਮਲਾ ਸਾਰਾ ਜੀ?
ਮਾਮਲਾ ਸਰ ਕੋਈ ਸਾਡਾ ਇਹਨਾਂ ਨਾਲ ਕੋਈ ਲੜਾਈ ਝਗੜਾ ਨਹੀਂ ਸੀ ਪਹਿਲਾਂ ਤੋਂ ਵੀ, ਤੇ ਇਹਨਾਂ ਐਵੇਂ ਛੋਟੀ ਜਿਹੀ ਗੱਲ ਤੋਂ ਮੇਰਾ ਬੱਚਾ ਦੁਕਾਨ ਤੋਂ ਘਰ ਆਪਣੇ ਆ ਰਿਹਾ ਸੀ ਤੇ ਇਹਨਾਂ ਪਤਾ ਨਹੀਂ ਕਿਹੜੀ ਰੰਜਿਸ਼ ਸੀ ਇਹਨਾਂ ਨੂੰ, ਇਹਨਾਂ ਮਗਰੋਂ ਪੈਦਲ ਚੱਲ ਕੇ ਆ ਰਿਹਾ ਸੀ ਤੇ ਇਹਨਾਂ ਮਗਰੋਂ ਆਣ ਕੇ ਉਹਦੇ ਸਿਰ 'ਚ ਦਾਤਰ ਮਾਰੇ ਆ। ਤੇ ਜਦੋਂ ਮੈਨੂੰ ਪਤਾ ਲੱਗਾ ਫਿਰ ਮੈਂ ਆਪਣੀ ਦੁਕਾਨ ਤੋਂ ਮੈਂ ਇਹਦੇ ਮਗਰ ਆਇਆ ਵੀ ਉਹ ਵੀ ਮੈਨੂੰ ਕਿਸੇ ਨੇ ਦੱਸਿਆ ਵਾ ਵੀ ਤੇਰੇ ਬੇਟੇ ਦੀ ਲੜਾਈ ਹੋਈ ਆ। ਤੇ ਬਾਕੀ ਇਹਨਾਂ ਮੇਰੇ ਘਰ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਵਾ, ਕੂਲਰ ਆ, ਵਾਸ਼ਿੰਗ ਮਸ਼ੀਨ ਆ, ਫਰਿੱਜ ਆ, ਬਾਕੀ ਜੋ ਵੀ ਆ ਘਰ ਦਾ ਬਾਥਰੂਮ ਦਾ ਸਮਾਨ ਜੋ ਵੀ ਹੁੰਦਾ ਵਾ ਸਾਰਾ ਇਹਨਾਂ ਖਤਮ ਕੀਤਾ ਵਾ। ਇੱਕ ਪੱਖਾ ਵਾ, ਬਾਕੀ ਇੱਕ ਬੈੱਡ ਆ।
ਇਹਨਾਂ ਆਣ ਕੇ ਪੰਦਰਾਂ ਵੀਹ ਜਾਣੇ ਸੀਗੇ ਜਿਨ੍ਹਾਂ ਆਣ ਕੇ ਇਹ ਮੇਰਾ ਨੁਕਸਾਨ ਕੀਤਾ ਘਰ ਦਾ।
ਕੀ ਕੀ ਨਾਮ ਅੱਜ ਨੇ ਨੁਕਸਾਨ ਕੀਤਾ?
ਓਏ ਲਾਡੀ ਪੰਡਤ ਦਾ ਬੇਟੇ ਨੇ, ਦੋ ਤਿੰਨ ਬੇਟੇ ਨੇ ਲਾਡੀ ਪੰਡਤ, ਇਹਨਾਂ ਦੇ ਬਾਪ ਦਾ ਨਾਮ ਆ ਤੇ ਇਹਨਾਂ ਦੇ ਬੇਟਿਆਂ ਦਾ ਨਾਮ ਆ ਅਹ, ਹਿਸਾਲ।
ਜੀ।
ਹਾਂਜੀ।
ਕੀ ਕਾਰਨ ਕੀ ਰਿਹਾ ਰੰਜਿਸ਼ ਦਾ?
ਕਾਰਨ ਸਰ ਕੋਈ ਸਾਡੇ ਵੱਲੋਂ ਤਾਂ ਕੋਈ ਰੰਜਿਸ਼ ਨਹੀਂ ਸੀ, ਇਹਨਾਂ ਨੇ ਪਤਾ ਨਹੀਂ ਕਿਹੜੀ ਰੰਜਿਸ਼ ਰੱਖੀ ਆ, ਇਹ ਨਹੀਂ ਅਸੀਂ ਜਾਣਦੇ ਵੀ ਸਾਨੂੰ ਚਾਹੇ ਸਾਨੂੰ ਪਤਾ ਹੁੰਦਾ ਵੀ ਇਹਨਾਂ ਨੂੰ ਕੋਈ ਰ- ਰੰਜਿਸ਼ ਸੀ ਤਾਂ ਫਿਰ ਅਸੀਂ ਵੀ ਅੱਗੋਂ ਦੱਸਦੇ ਵੀ ਹਾਂ ਅਸੀਂ ਵੀ ਕੋਈ ਹੈ ਵਾਂ। ਪਰ ਹਾਂ, ਦਰਖਾਸਤ ਦਿੱਤੀ ਆ ਸਰ।
ਦਰਖਾਸਤ ਦਿੱਤੀ ਆ ਜੀ ਇਸ ਸੰਬੰਧ ਵਿੱਚ? ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਕਾਰਵਾਈ ਅਜੇ ਤੱਕ ਸਰ ਕੋਈ ਨਹੀਂ ਕੀਤੀ ਗਈ।
ਤੇ ਜਿਹੜੇ ਬੇਟੇ ਦੇ ਸੱਟ ਲਾਈ ਦਾਤਰ ਮਾਰ ਕੇ, ਉਹ ਇਸ ਟਾਈਮ ਹਸਪਤਾਲ 'ਚ?
ਹਾਂਜੀ ਹਾਂਜੀ ਹਸਪਤਾਲ।
ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਸਾਰਾ ਸਾਡਾ ਵੇਖੋ ਚ- ਨੁਕਸਾਨ ਜਿੰਨਾ ਵੀ ਨੁਕਸਾਨ ਹੋਇਆ ਕਿ ਸਾਡੀ ਸੱਚ ਗੱਡੀ ਆ, ਅਜੇ ਡੇਢ ਮਹੀਨਾ ਹੋਇਆ ਸਾਨੂੰ ਗੱਡੀ ਕਢਾਈ ਨੂੰ, ਉਹ ਸਾਰੀ ਗੱਡੀ ਇਹਨਾਂ ਬਿਲਕੁਲ ਖਤਮ ਕਰ ਦਿੱਤੀ ਆ ਬਿਲਕੁਲ। ਭਾਵੇਂ ਜੋ ਜਿਹੜਾ ਮਰਜ਼ੀ ਆਣ ਕੇ ਅਫਸਰ ਸਾਹਿਬ ਆਣ ਆਣ ਕੇ ਇਨਕੁਆਇਰੀ ਕਰ ਸਕਦਾ।
ਠੀਕ ਹੈ। ਕੀ ਮਾਮਲਾ ਸਾਰਾ ਘਰ ਚ ਮੌਜੂਦ
ਕੁਛ ਨਹੀਂ ਸਰ, ਮੈਂ ਚੀਖੋ ਕੇ ਆਵਾਜ਼ ਜੋ ਲਲਕਾਰੇ ਮਾਰਦੇ ਆਏ, ਤੁਹਾਨੂੰ ਮਾਰ ਦੇਣਾ ਵਾ, ਤੇ ਮੈਂ ਬਾਅਦ 'ਚ ਕੁੰਡੀ ਮਾਰੀ ਅੰਦਰੋਂ ਤੇ ਮੇਰੇ ਕੋਲ ਤਿੰਨ ਬੱਚੇ ਘਰੇ ਛੋਟੇ ਛੋਟੇ ਸੀ ਤੇ ਮੈਂ ਰੋਟੀ ਬਣਾਉਂਦੀ ਸੀ ਤੇ ਮੈਨੂੰ ਕਹਿੰਦੇ ਚਾਬੀ ਫੜਾ, ਮੈਂ ਚਾਬੀ ਨਹੀਂ ਫੜਾਈ ਤੇ ਉਹਨਾਂ ਨੇ ਬਾਰੀ ਬੂਰੀ ਤੋੜੀ ਜੀ, ਕੈਸ਼ ਪੈਸੇ ਦੋ ਲੱਖ ਰੁਪਏ ਮੇਰੇ ਜੇਠ ਨੇ ਮੈਨੂੰ ਲੈ ਕੇ ਫੜਾਇਆ ਸੀ ਗੱਡੀ ਤੋਂ ਤੇ ਕੀ ਨਾਮ ਉਹਨੇ ਸਾਰਾ ਸਮਾਨ ਸਮੂਨ ਭੰਨਿਆ, ਮੇਰੇ ਨਾਲ ਹੱਥਾਪਾਈ ਕੀਤੀ ਜੇ। ਮੈਂ ਬੱਚੇ ਦੇ ਕੋਠੇ ਭੱਜ ਕੇ ਤੇ ਕੋਠੇ ਤੇ ਦੂਸਰੇ ਘਰ ਜਾ ਕੇ ਵੜੀ ਜੀ। ਤੇ ਮੈਨੂੰ ਧਮਕੀ ਦਿੱਤੀ ਕਿ ਤੁਹਾਨੂੰ ਮਾਰ ਦੇਣਾ ਜੇ।
ਹੁਣ ਕੀ ਮੰਗ ਕਰਦੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਸਾਨੂੰ ਇਨਸਾਫ ਚਾਹੀਦਾ ਜੀ।
ਤੁਹਾਡੇ ਤੇ ਪ੍ਰਵੀਨ ਕੁਮਾਰ ਨਾਲ ਦੋਸ਼ ਲਾਏ ਕਿ ਸਾਡੇ ਘਰ ਤੋਂ ਦਾਖਲ ਹੋ ਕੇ ਭੰਨ ਤੋੜ ਕੀਤੀ ਆ, ਸਾਡੇ ਬੱਚੇ ਨੂੰ ਸੱਟ ਲਾਈ ਆ ਤੇ ਸਾਡੀ ਗੱਡੀ ਦੀ ਭੰਨ ਤੋੜ ਕੀਤੀ ਆ ਦੂਜੀ ਸਾਈਡ ਜਾ ਕੇ। ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਮੈਂ ਖੁਸ਼ਹਾਲ ਸੁੰਦਰ ਪੱਤਰਕਾਰ ਹਾਂ, ਮੈਂ ਖਬਰ ਲਾਉਣਾ, ਠੀਕ ਹੈ। ਮੈਂ ਨਸ਼ੇ ਦੇ ਖਿਲਾਫ ਖਬਰ ਲਾਈ ਸੀ ਤੇ ਇਹ ਮੈਨੂੰ ਕਹਿੰਦਾ ਵੀ ਤੂੰ ਖਬਰਾਂ ਕਾਹਤੋਂ ਲਾਉਣਾ ਆ, ਠੀਕ ਹੈ, ਤੈਨੂੰ ਪੱਤਰਕਾਰੀ ਕੀ ਗੱਲ ਆ, ਤੂੰ ਖਬਰਾਂ ਲਾਉਣ ਨੂੰ ਪੱਤਰਕਾਰੀ ਕੀਤੀ ਆ ਨਸ਼ੇ ਦੇ ਵਿਰੁੱਧ, ਠੀਕ ਹੈ ਜੀ। ਇਹ ਮੇਰੇ ਗਲ ਪਏ ਆ ਕੇ, ਇਹਨਾਂ ਨੇ ਮੈਨੂੰ ਕਿਹਾ ਕਿ ਕਾਹਤੋਂ ਤੂੰ ਖਬਰਾਂ ਲਾਉਣਾ ਨਸ਼ੇ ਦੇ ਵਿਰੁੱਧ, ਇਹ ਚਿੱਟਾ ਵੇਚਦੇ ਆ। ਆਹ ਵੇਖੋ ਸਾਹਿਬ ਜੀ, ਇਹ ਸਾਨੂੰ ਲਲਕਾਰਦੇ ਰਹੇ ਆ, ਇਹ ਸਾਨੂੰ ਕਹਿੰਦੇ ਆ ਕਿ ਆਓ ਥੱਲੇ ਉਤਰੋ। ਇਹਨਾਂ ਨੇ ਸਾਨੂੰ ਲਲਕਾਰਿਆ, ਮੇਰੀ ਗੱਡੀ ਭੰਨੀ ਆ, ਮੇਰੀ ਦੁਕਾਨ ਤੋਂ ਇਹਨਾਂ ਨੇ ਦੋ ਆਈਫੋਨ ਤੇ ਚਾਰ ਐਂਡਰੋਇਡ ਫੋਨ ਚੁੱਕ ਕੇ ਖੜੇ ਨਵੇਂ। ਤੇ ਆਹ ਦੇਖੋ, ਆਹ ਕੱਲੀ ਡੱਬੀ ਛੱਡ ਗਏ ਆ। ਅਸੀਂ ਤੇ
ਸਰ, ਦੋ ਦੋਸ਼ ਤਾਂ ਉਹਨਾਂ ਵੀ ਲਾਏ ਤੁਹਾਡੇ ਤੇ ਕਿ ਦੋ ਲੱਖ ਰੁਪਇਆ ਘਰ ਤੋਂ ਕੈਸ਼ ਚੁੱਕ ਕੇ ਲੈ ਗਏ।
ਨਹੀਂ ਨਹੀਂ, ਐਵੇਂ ਝੂਠ ਮਾਰਦੇ ਆ। ਆਹ ਵੇਖੋ, ਮੇਰੀ ਦੁਕਾਨ ਤੋਂ ਇੱਕ ਤੇ ਇਹਨਾਂ ਨੇ ਮੁੰਦਰੀ ਖੜੀ ਇੱਥੇ ਗੱਲੇ 'ਚ ਪਈ ਸੀ ਨਾਲ ਦੀ ਦੀ, ਇੱਕ ਇੱਕ ਸੈਕਿੰਡ ਹੈਂਡ ਫੋਨ ਖੜਿਆ, ਆਹ ਡੱਬਾ ਜਿਹਾ ਆਹ ਛੱਡ ਕੇ ਕੱਲਾ, ਐਲ ਸੀ ਡੀ ਵੀ ਭੰਨਤੀ, ਸਾਰਾ ਖਲਾਰਾ ਪਾ ਕੇ ਗੱਡੀ ਵੀ ਭੰਨਤੀ ਸਾਰੀ ਇਹਨਾਂ ਨੇ ਸਾਡੀ।
ਰੰਜਿਸ਼ ਕੀ ਰਹੀ ਆ ਲੜਾਈ ਦੀ?
ਰੰਜਿਸ਼ ਇਹੋ ਰਹੀ ਆ ਕਿ ਇਹਨੂੰ ਇਹ ਆ ਕਿ ਮੈਂ ਖਬਰ ਨਾ ਲਾਵਾਂ ਇਹਦੀ, ਵੀ ਸਮਾਨ ਦੀ ਖਬਰ ਨਾ ਲਾਵਾਂ, ਵੀ ਸਾਡੀ ਗਲੀ 'ਚ ਸਮਾਨ ਵਿਕਦਾ ਜਾਂ ਨਹੀਂ ਵਿਕਦਾ। ਇਹ ਕਹਿੰਦੇ ਆ ਵੀ ਬਸ ਡਰ ਕੇ ਰਹਿਣ ਸਾਡੇ ਕੋਲ, ਪੱਤਰਕਾਰ ਦੀ ਕੋਈ ਵੈਲਿਊ ਕਹਿੰਦੇ ਵੀ ਨਹੀਂ ਹੈਗੀ, ਵੀ ਸੱਚ ਨਾ ਦੁਨੀਆ ਦੇ ਸਾਹਮਣੇ ਆਵੇ, ਇਹ ਚਾਹੁੰਦੇ ਲੋਕ।
ਹਾਂਜੀ ਸਰ, ਇੱਕ ਦਰਖਾਸਤ ਆਈ ਹੈ ਜੀ ਪ੍ਰਵੀਨ ਕੁਮਾਰ ਵਾਸੀ ਚਵਿੰਡਾ ਦੇਵੀ ਵੱਲੋਂ ਤੇ ਘਰ 'ਚ ਦਾਖਲ ਹੋ ਕੇ ਭੰਨ ਤੋੜ ਕੀਤੀ ਆ, ਥੋੜੀ ਜਾਣਕਾਰੀ ਦੇ ਦਿਓ।
ਪੜਤਾਲ ਮਸੂਲ ਹੋਈ ਹੈ, ਪੜਤਾਲ ਜਾਰੀ ਆ। ਉਹ ਤੱਥਾਂ ਦੇ ਆਧਾ- ਆਧਾਰ ਤੇ ਪੜਤਾਲ ਕੀਤੀ ਜਾ ਰਹੀ, ਜੋ ਦਰਿਆਫਤ ਨਾਲ ਸੱਚਾਈ ਸਾਹਮਣੇ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਲਿਆਂਦੀ ਜਾਊਗੀ।